ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਕੱਚੇ ਕੇਲੇ ਤੋਂ ਬਹੁਤ ਜ਼ਿਆਦਾ ਟੇਸਟੀ ਸਬਜ਼ੀ। ਤੇ ਕੱਚੇ ਕੇਲੇ ਦੇ ਕਈ ਤਰੀਕੇ ਨਾਲ ਸਬਜ਼ੀ ਬਣਾਈ ਜਾਂਦੀ ਤੇ ਅੱਜ ਆਪਾਂ ਨਵੇਂ ਤਰੀਕੇ ਨਾਲ ਬਣਾਵਾਂਗੇ ਸਬਜ਼ੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਕੱਚੇ ਕੇਲੇ ਲੈ ਲਏ ਹੈਗੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਧੋ ਲਿਆ ਹੈਗਾ। ਧੋਣ ਤੋਂ ਬਾਅਦ ਇਹਨਾਂ ਦੀ ਆਪਾਂ ਡੰਡੀਆਂ ਹਟਾਤੀਆਂ ਨੇਗੀਆਂ ਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਕੇਲਿਆਂ ਦੀਆਂ ਜਿਹੜੀਆਂ ਡੰਡੀਆਂ ਹਟਾ ਲਵਾਂਗੇ, ਤੇ ਤਾਂ ਕਿ ਜਿਹੜਾ ਆਪਾਂ ਨੂੰ ਇਹ ਕੇਲਿਆਂ ਨੂੰ ਪਕਾਉਣ ਦੇ ਵਿੱਚ ਆਸਾਨੀ ਹੋਵੇ। ਤਾਂ ਸਾਰੇ ਜਿਹੜੇ ਕੇਲੇ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਇੱਧਰ ਆਪਾਂ ਜਿਹੜਾ ਪਾਣੀ ਗਰਮ ਕਰ ਲਿਆ ਹੈਗਾ ਬੜੇ ਸਾਰੇ ਬਰਤਨ ਦੇ ਵਿੱਚ, ਜਿਹਦੇ ਕਿ ਵਿੱਚ ਆਪਣੇ ਜਿਹੜੇ ਕੇਲੇ ਆ ਸਾਰੇ ਆ ਜਾਣ। ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਇੱਕ ਚਮਚਾ ਇਹਦੇ ਵਿੱਚ ਨੂਣ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਕੇਲੇ ਹੈਗੇ ਉਬਲਣ ਵਾਸਤੇ ਚੜ੍ਹਾ ਦੇਵਾਂਗੇ। ਜਦ ਤੱਕ ਆਪਣੇ ਕੇਲੇ ਉਬਲਦੇ ਆ, ਉਦੋਂ ਤੱਕ ਆਪਾਂ ਜਿਹੜਾ ਮਸਾਲਾ ਤਿਆਰ ਕਰ ਲਵਾਂਗੇ। ਪਿਆਜ਼, ਟਮਾਟਰ, ਹਰੀ ਮਿਰਚ, ਲਸਣ, ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਤੇ ਇੱਧਰ ਜਿਹੜੇ ਆਪਣੇ ਕੇਲੇ ਹੈਗੇ ਜਿਹੜੇ, ਉਹ ਵੀ ਉਬਲ ਕੇ ਤਿਆਰ ਹੋ ਗਏ ਨੇ ਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਠੰਡੇ ਹੋਣ ਵਾਸਤੇ। ਤੇ ਕੇਲਿਆਂ ਨੂੰ ਜਦ ਤੱਕ ਕੇਲੇ ਠੰਡੇ ਹੁੰਦੇ ਨੇ, ਮਸਾਲਾ ਆਪਾਂ ਪੀਸ ਕੇ ਤਿਆਰ ਕਰ ਲਵਾਂਗੇ। ਤੇ ਇੱਧਰ ਜਿਹੜੇ ਆਪਣੇ ਕੇਲੇ ਹੈਗੇ ਹਲਕੇ ਠੰਡੇ ਹੋ ਗਏ ਤੇ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਸਾਰੇ ਕੇਲੇ ਛਿੱਲ ਕੇ ਤਿਆਰ ਕਰ ਲਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਜਿਹੜੀ ਵੀ ਕੋਈ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ। ਤੇ ਅੱਜ ਆਪਾਂ ਇਹ ਨਵੇਂ ਤਰੀਕੇ ਨਾਲ ਜਿਹੜੀ ਕੱਚੇ ਕੇਲੇ ਤੋਂ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਇਸ ਤਰ੍ਹਾਂ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਜਿਹੜੇ ਕੇਲੇ ਹੈਗੇ ਆਪਾਂ ਸਾਰੇ ਛਿੱਲ ਲਵਾਂਗੇ ਇਸ ਤਰ੍ਹਾਂ ਤੇ ਕੇਲਿਆਂ ਨੂੰ ਥੋੜ੍ਹਾ ਠੰਡਾ ਕਰ ਲਵਾਂਗੇ। ਠੰਡਾ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਜਿਹੜਾ ਇਹਨਾਂ ਨੂੰ ਪੀਸ ਲਵਾਂਗੇ। ਤੇ ਇੱਧਰ ਆਪਾਂ ਜਿਹੜਾ ਉਨੀ ਦੇਰ ਜਿਹੜਾ ਤੇਲ ਹੈਗਾ ਉਹ ਗਰਮ ਚੜ੍ਹਾ ਦੇਵਾਂਗੇ ਫਰਾਈ ਕਰਨ ਵਾਸਤੇ ਕੋਫਤਿਆਂ ਨੂੰ। ਤੇ ਕੇਲੇ ਆਪਣੇ ਠੰਡੇ ਹੋ ਗਏ ਨੇ ਤੇ ਇਹਨਾਂ ਨੂੰ ਆਪਾਂ ਚਮਚੇ ਨਾਲ ਦਬਾ ਕੇ ਪੀਸ ਲਵਾਂਗੇ। ਤੇ ਜਦ ਤੱਕ ਆਪਣਾ ਤੇਲ ਹੈ ਜਿਹੜਾ ਗਰਮ ਹੋ ਜਾਊਗਾ ਤੇ ਇੱਧਰ ਆਪਾਂ ਕੋਫਤੇ ਬਣਾ ਕੇ ਤਿਆਰ ਕਰ ਲੈਂਦੇ ਹੈਗੇ। ਸਾਰੇ ਕੇਲੇ ਨੂੰ ਆਪਾਂ ਇਸ ਤਰ੍ਹਾਂ ਦਬਾ ਦਬਾ ਕੇ ਪੀਸ ਲਾਂਗੇ। ਤੇ ਜੇ ਤੁਸੀਂ ਇਹਨੂੰ ਕੱਦੂਕਸ ਕਰਨਾ ਤਾਂ ਕੱਦੂਕਸ ਵੀ ਕਰ ਸਕਦੇ ਹੋਗੇ, ਤਾਂ ਵੀ ਜਿਹੜੇ ਆਪਣੇ ਕੋਫਤੇ ਹੈਗੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ, ਸੌਫਟ ਸੌਫਟ। ਤੇ ਜਿਹੜੇ ਆਪਾਂ ਕੇਲੇ ਆ ਸਾਰੇ ਆਪਾਂ ਚਮਚੇ ਨਾਲ ਮੈਸ਼ ਕਰ ਲਏ ਹੈਗੇ।
ਤੇ ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜੇ ਮਸਾਲੇ ਆ ਉਹ ਐਡ ਕਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਨੂਣ ਐਡ ਕਰ ਲਿਆ ਇਹਦੇ ਵਿੱਚ, ਥੋੜ੍ਹੀ ਜਿਹੀ ਹਲਦੀ ਪਾਊਡਰ ਐਡ ਕਰ ਲਿਆ ਅੱਧਾ ਚਮਚਾ, ਸਵਾਦ ਅਨੁਸਾਰ ਜਿਹੜੀ ਲਾਲ ਮਿਰਚ ਪਾਊਡਰ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਸਾਬਤ ਜੀਰਾ ਅੱਧਾ ਚਮਚਾ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਹੱਥਾਂ 'ਚ ਰਗੜ ਕੇ ਪਾ ਦੇਵਾਂਗੇ ਬਰੀਕ ਜਿਹੀ ਬਣਾ ਕੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਹੋਰ ਚੀਜ਼, ਉਹ ਹੈ ਬੇਸਣ। ਬੇਸਣ ਨੂੰ ਆਪਾਂ 2 ਚਮਚੇ ਪਾ ਲਵਾਂਗੇ, ਆਪਣੇ ਜਿਹੜੇ ਨੋਰਮਲ ਚਮਚੇ ਹੁੰਦੇ ਨੇਗੇ ਸਬਜ਼ੀ ਵਾਲੇ, ਉਹਦੇ 2 ਚਮਚੇ ਆਪਾਂ ਪਾ ਲਵਾਂਗੇ ਇਹਦੇ ਵਿੱਚ। ਤੇ ਜੇ ਤੁਹਾਨੂੰ ਜ਼ਿਆਦਾ ਜ਼ਰੂਰਤ ਪਵੇ ਬੇਸਣ ਦੀ ਤਾਂ ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਇੱਕ ਆਪਾਂ ਜਿਵੇਂ ਆਟਾ ਗੁੰਨਦੇ ਹਾਂ, ਇਸ ਤਰ੍ਹਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਇੱਕ ਡੋ ਜਿਹਾ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਇਹਦੇ ਵਿੱਚ ਤੁਸੀਂ ਬੇਸਣ ਆ ਜਿਹੜਾ ਹੋਰ ਐਡ ਕਰ ਸਕਦੇ ਹੋਗੇ, ਕਿਉਂਕਿ ਕੇਲਿਆਂ ਦੇ ਵਿੱਚ ਪਾਣੀ ਨਹੀਂ ਭਰਿਆ ਸੀਗਾ, ਤਾਂ ਕਰਕੇ ਮੈਨੂੰ ਜ਼ਿਆਦਾ ਬੇਸਣ ਦੀ ਜ਼ਰੂਰਤ ਨਹੀਂ ਪਈ ਹੈਗੀ ਗੀ। ਤੇ ਕੇਲਿਆਂ ਨੂੰ ਇਸ ਹਿਸਾਬ ਨਾਲ ਉਬਾਲਣਾ ਕਿ ਜਿਵੇਂ ਆਪਾਂ ਆਲੂਆਂ ਨੂੰ ਉਬਾਲਦੇ ਆਂਗੇ, ਕਈ ਵਾਰ ਆਲੂ ਜ਼ਿਆਦਾ ਉਬਲ ਜਾਣ ਤਾਂ ਉਹਨਾਂ ਦੇ ਵਿੱਚ ਪਾਣੀ ਭਰ ਜਾਂਦਾ ਤੇ ਜ਼ਿਆਦਾ ਬੇਸਣ ਦੀ ਜ਼ਰੂਰਤ ਪੈਂਦੀ ਹੈ। ਤੇ ਇਸ ਤਰ੍ਹਾਂ ਹੀ ਕੇਲਿਆਂ ਨੂੰ ਮਤਲਬ ਕਿ ਜ਼ਿਆਦਾ ਨਹੀਂ ਉਬਾਲਣਾ, ਮਤਲਬ ਕਿ ਪਕਾਉਣਾ ਹੈਗਾ ਤੇ ਓਵਰ ਨਹੀਂ ਪਕਾਉਣਾ ਹੈਗਾ ਗਾ, ਤਾਂ ਕਿ ਜਿਹੜਾ ਪਾਣੀ ਭਰ ਜਾਵੇ। ਉਸ ਤੋਂ ਬਾਅਦ ਆਪਾਂ ਇਹਨਾਂ ਦੇ ਇਹ ਜਿਹੜਾ ਮਸਾਲਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਕੋਫਤੇ ਬਣਾ ਲਵਾਂਗੇ। ਕੋਈ ਹੱਥਾਂ ਨੂੰ ਤੇਲ ਜਾਂ ਘਿਓ ਲਾਉਣ ਦੀ ਜ਼ਰੂਰਤ ਨਹੀਂ ਹੈਗੀ, ਕੋਈ ਹੱਥਾਂ ਨਾਲ ਇਹ ਜ਼ਿਆਦਾ ਚਿਪਕਦਾ ਨਹੀਂ ਹੈਗਾ ਗਾ। ਆਸਾਨੀ ਨਾਲ ਜਿਹੜੇ ਕੋਫਤੇ ਬਣ ਕੇ ਤਿਆਰ ਹੋ ਜਾਂਦੇ ਨੇ। ਤੁਸੀਂ ਡਿਜ਼ਾਈਨ ਕੋਈ ਵੀ ਬਣਾ ਸਕਦੇ ਹੋ। ਤੇ ਜਿਹੜੇ ਕੋਫਤੇ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਏ। ਇੱਧਰ ਆਪਣਾ ਤੇਲ ਹੈ ਉਹ ਵੀ ਗਰਮ ਹੋ ਗਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਜਿਹੜੇ ਕੋਫਤੇ ਹੈਗੇ ਪਾ ਦੇਵਾਂਗੇ। ਤੇਲ ਚੰਗੀ ਤਰ੍ਹਾਂ ਗਰਮ ਸੀਗਾ, ਇਹਨੂੰ ਆਪਾਂ ਗੈਸ ਨੂੰ ਘੱਟ ਕਰਤਾ ਗਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਸਾਰੇ ਕੋਫਤੇ ਐਡ ਕਰਤੇ ਹੈਗੇ। ਤੇ ਜਿੰਨਾ ਆਪਾਂ ਇਹਨਾਂ ਨੂੰ ਸਲੋ ਫਲੇਮ ਦੇ ਵਿੱਚ ਪਕਾਵਾਂਗੇ ਤੇ ਉਨੇ ਵਧੀਆ ਇਹ ਅੰਦਰ ਤੱਕ ਜਿਹੜੇ ਪੱਕ ਕੇ ਤਿਆਰ ਹੋ ਜਾਣਗੇ। ਇੱਕ ਵਾਰ ਤੇਲ ਕਾਫੀ ਗਰਮ ਹੈ, ਕੋਈ ਚੱਕਰ ਨਹੀਂ ਹੈਗਾ। ਉਸ ਤੋਂ ਬਾਅਦ ਜਿਹੜਾ ਤੇਲ ਹੈਗਾ ਟੈਂਪਰੇਚਰ ਆਪਣੇ ਆਪ ਹੀ ਘੱਟ ਜਾਊਗਾ ਸਾਰੇ ਕੋਫਤੇ ਪਾਉਣ ਨਾਲ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਅਲਟ ਪਲਟ ਕਰਕੇ ਚੰਗੀ ਤਰ੍ਹਾਂ ਕ੍ਰਿਸਪੀ ਬਰਾਊਨ ਹੋਣ ਤੱਕ ਪਕਾ ਲਵਾਂਗੇ ਤੇ ਅੰਦਰ ਤੱਕ ਇਹ ਸਿੱਕ ਜਾਣਗੇ ਜਿਹੜੇ ਕੋਫਤੇ ਹੈਗੇ। ਸਲੋ ਫਲੇਮ ਤੇ ਆਪਾਂ ਪਕਾਵਾਂਗੇ ਤੇ ਤੁਸੀਂ ਦੇਖ ਸਕਦੇ ਹੋਗੇ ਹਲਕੇ ਹਲਕੇ ਕਲਰ ਚੇਂਜ ਹੋ ਗਿਆ ਤੇ ਜਿਹੜੇ ਆਪਣੇ ਹੁਣ ਜਿਹੜੇ ਕੋਫਤੇ ਹੈਗੇ ਬਿਲਕੁਲ ਬਣ ਕੇ ਗੋਲਡਨ ਬਰਾਊਨ ਹੋ ਗਏ ਨੇਗੇ ਤੇ ਬਿਲਕੁਲ ਪੱਕ ਗਏ ਇਹ ਤੇ ਉੱਪਰੋਂ ਕ੍ਰਿਸਪੀ ਅੰਦਰੋਂ ਸੌਫਟ। ਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਪਲੇਟ ਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਇਹ ਇਸ ਤਰ੍ਹਾਂ ਖਾਣ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇਗੇ। ਜੇ ਸਬਜ਼ੀ ਨਹੀਂ ਬਣਾਉਣੀ ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋ ਇਹਨਾਂ ਨੂੰ ਕੋਫਤੇ ਬਣਾ ਕੇ। ਤੇ ਇੱਧਰ ਤੇਲ ਗਰਮ ਸੀ, ਆਪਾਂ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਪਾ ਲਿਆ ਆਪਾਂ ਤੇਲ। ਉਸ ਤੋਂ ਬਾਅਦ ਪਾਤਾ ਆਪਾਂ ਇਹਦੇ ਵਿੱਚ ਜੀਰਾ ਤੇ ਜਿਹੜਾ ਮਸਾਲਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਸੀ ਪੀਸ ਕੇ, ਉਹ ਐਡ ਕਰ ਦੇਵਾਂਗੇ ਇਹਦੇ ਵਿੱਚ ਸਾਰਾ ਗ੍ਰੇਵੀ ਬਣਾਉਣ ਵਾਸਤੇ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਇੱਕ ਵਾਰ ਆਪਾਂ ਸਾਰਾ ਜਿਹੜਾ ਪੀਸਿਆ ਹੋਇਆ ਮਸਾਲਾ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੱਕੇ ਮਸਾਲੇ। ਮਸਾਲੇ ਦੇਖ ਕੇ ਐਡ ਕਰਨਾ, ਕਿਉਂਕਿ ਪਹਿਲਾਂ ਆਪਾਂ ਕੋਫਤਿਆਂ ਦੇ ਵਿੱਚ ਵੀ ਐਡ ਕੀਤੇ ਨੇ। ਸਭ ਤੋਂ ਪਹਿਲਾਂ ਹਲਦੀ ਪਾਊਡਰ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਨੂਣ, ਸਵਾਦ ਅਨੁਸਾਰ ਇਹਦੇ ਵਿੱਚ ਲਾਲ ਮਿਰਚ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲੇ ਦੇ ਵਿੱਚ। ਤੇ ਮਸਾਲੇ ਨੂੰ ਆਪਾਂ ਢੱਕ ਕੇ ਪਕਾਵਾਂਗੇ ਤੇਲ ਰਿਲੀਜ਼ ਹੋਣ ਤੀਕਰ, ਤੇ ਜਿਹੜਾ ਪਾਣੀ ਹੈਗਾ ਉਹ ਵੀ ਸੁੱਕ ਜੂਗਾ ਤੇ ਨਾਲੇ ਜਿਹੜਾ ਤੇਲ ਹੈ ਉਹ ਰਿਲੀਜ਼ ਹੋ ਜੂਗਾ। ਇਹਨੂੰ ਆਪਾਂ ਢੱਕ ਕੇ ਪਕਾ ਲਵਾਂਗੇ 5-7 ਮਿੰਟ ਤੇ ਮਸਾਲਾ ਆਪਣਾ ਬਿਲਕੁਲ ਤਿਆਰ ਹੋ ਜੂਗਾ। ਇੱਕ ਦੋ ਵਾਰੀ ਆਪਾਂ ਇਹਨੂੰ ਵਿੱਚ ਦੀ ਹਿਲਾਉਂਦੇ ਚਲਾਉਂਦੇ ਰਹਾਂਗੇ ਤੇ ਚੈੱਕ ਕਰਦੇ ਰਹਾਂਗੇ ਮਸਾਲੇ ਨੂੰ। ਤੇ ਜਦੋਂ ਆਪਣਾ ਮਸਾਲਾ ਪੱਕ ਕੇ ਤਿਆਰ ਹੋਊਗਾ, ਉਦੋਂ ਤੱਕ ਆਪਾਂ ਜਿਹੜੇ ਹੈਗੇ ਕੋਫਤੇ ਹੈਗੇ ਜਿਹੜੇ ਉਹ ਵੀ ਠੰਡੇ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਮਸਾਲੇ ਦਾ ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਸੁੱਕ ਗਿਆ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਖੁੱਲ੍ਹਾ ਛੱਡ ਕੇ ਪਕਾ ਲਵਾਂਗੇ ਮਸਾਲੇ ਨੂੰ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਮਸਾਲੇ ਨੇ ਤੇਲ ਹੈਗਾ ਜਿਹੜਾ ਰਿਲੀਜ਼ ਕਰਤਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਗਰਮ ਗਰਮ ਪਾਣੀ, ਤਾਂ ਕਿ ਜਿੰਨੀ ਕਿ ਆਪਾਂ ਨੂੰ ਗਰੇਵੀ ਚਾਹੀਦੀ ਹੈ ਉਸ ਹਿਸਾਬ ਨਾਲ ਆਪਾਂ ਇਹਦੀ ਗਰੇਵੀ ਬਣਾ ਲਵਾਂਗੇ। ਤੇ ਥੋੜ੍ਹੀ ਜਿਹੀ ਪਤਲੀ ਰੱਖਣੀ ਗਰੇਵੀ, ਤਾਂ ਕਿ ਜਿਹੜੇ ਕੋਫਤੇ ਹੈਗੇ ਉਹ ਗਰੇਵੀ ਨੂੰ ਸੋਕ ਲੈਂਦੇ ਨੇਗੇ ਤੇ ਫਿਰ ਕਾਫੀ ਜ਼ਿਆਦਾ ਜਿਹੜੀ ਸੰਘਣੀ ਹੋ ਜਾਂਦੀ ਹੈ ਗਰੇਵੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਹੋਰ ਪਾਣੀ ਦੀ ਜ਼ਰੂਰਤ ਹੈਗੀ ਆਪਾਂ ਨੂੰ, ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਲਵਾਂਗੇ ਇਹਦੇ ਵਿੱਚ ਆਪਾਂ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਪਾਣੀ ਜਾਂ ਗਰੇਵੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋਗੇ, ਕੋਈ ਚੱਕਰ ਨਹੀਂ। ਪਤਲੀ ਰੱਖਣੀ ਹੈ ਤਾਂ ਪਤਲੀ ਵੀ। ਇੱਥੇ ਤੁਸੀਂ ਦੇਖ ਸਕਦੇ ਹੋ ਗਰੇਵੀ ਹੈ ਜਿਹੜੀ ਕਾਫੀ ਜ਼ਿਆਦਾ ਸੰਘਣੀ ਹੈਗੀ ਹਜੇ ਵੀ, ਪਰ ਆਪਾਂ ਇਹਨੂੰ ਬਸ ਇੰਨੇ ਹੀ ਰੱਖਾਂਗੇ, ਪਾਣੀ ਪਾਵਾਂਗੇ। 2 ਗਲਾਸ ਦੇ ਕਰੀਬ ਆਪਾਂ ਇਹਦੇ ਵਿੱਚ ਪਾਣੀ ਐਡ ਕੀਤਾ ਤੇ ਗਰੇਵੀ ਨੂੰ ਚੰਗੀ ਤਰ੍ਹਾਂ ਉਬਾਲ ਆਉਣ ਤੱਕ ਪਕਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਤੇ ਉਸ ਤੋਂ ਬਾਅਦ ਕਰਾਂਗੇ ਇਹਦੇ ਵਿੱਚ ਐਡ ਆਪਾਂ ਬਣਾ ਕੇ ਜਿਹੜੇ ਬਣੇ ਹੋਏ ਫਰਾਈ ਕੀਤੇ ਕੋਫਤੇ ਨੇ ਉਹਨਾਂ ਨੂੰ ਐਡ ਕਰ ਦੇਵਾਂਗੇ। ਕੋਫਤਿਆਂ ਨੂੰ ਪਾ ਕੇ ਤੇ ਆਪਾਂ 5 ਮਿੰਟ ਸਲੋ ਫਲੇਮ ਦੇ ਉੱਪਰ ਜਿਹੜੀ ਸਬਜ਼ੀ ਹੈਗੀ ਪਕਾਵਾਂਗੇ, ਤੇ ਤਾਂ ਕਿ ਜਿਹੜੀ ਕੋਫਤੇ ਨੇ ਉਹ ਚੰਗੀ ਤਰ੍ਹਾਂ ਜਿਹੜੀ ਆਪਣੀ ਗਰੇਵੀ ਆ ਉਹਨੂੰ ਸੋਕ ਲੈਣ। ਤੇ ਜਿਵੇਂ ਜਿਵੇਂ ਇਹ ਠੰਡੀ ਹੋਊਗੀ ਸਬਜ਼ੀ, ਉਵੇਂ ਉਵੇਂ ਜਿਹੜੀ ਗਰੇਵੀ ਹੈਗੀ ਆਪਣੀ ਕਾਫੀ ਜ਼ਿਆਦਾ ਸੰਘਣੀ ਹੋ ਜਾਂਦੀ ਹੈਗੀ। ਤੇ ਤਾਂ ਕਰਕੇ ਤੁਸੀਂ ਗਰੇਵੀ ਆਪਣੇ ਹਿਸਾਬ ਨਾਲ ਰੱਖਣੀ ਕਿ ਜ਼ਿਆਦਾ ਵੀ ਮਤਲਬ ਕਿ ਸੰਘਣੀ ਨਾ ਹੋਵੇ। ਜਿਹੜੀ ਇਹ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ ਹੁਣ, ਤੁਸੀਂ ਦੇਖ ਸਕਦੇ ਹੋਗੇ। ਇਹਨੂੰ ਚਾਹੇ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋਗੇ। ਬਹੁਤ ਜ਼ਿਆਦਾ ਟੇਸਟੀ ਜਿਹੜੀ ਸਬਜ਼ੀ ਆਪਣੀ ਕੱਚੇ ਕੇਲੇ ਦੀ ਬਣ ਕੇ ਤਿਆਰ ਹੋ ਗਈ ਹੈ ਇਹ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਲਦੀ ਮਿਲਦੇ ਆਂਗੇ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।